Channel Punjabi ਦੇਖ ਰਹੇ ਦਰਸ਼ਕਾਂ ਦਾ ਪ੍ਰੋਗਰਾਮ ਯੂ ਐਸ ਏ ਟਾਈਮਸ 'ਚ ਬਹੁਤ ਬਹੁਤ ਸਵਾਗਤ। ਦੋਸਤੋ, ਹਾਜ਼ਰ ਹਾਂ ਅੱਜ ਦੀਆਂ ਕੁਝ ਗੱਲਾਂ ਬਾਤਾਂ, ਅੱਜ ਦੇ ਕੁਝ ਮਸਲੇ ਤੁਹਾਡੇ ਨਾਲ ਸਾਂਝੇ ਕਰਨ ਦੇ ਲਈ। ਚਾਰ ਪੰਜ ਮਸਲੇ ਰੋਜ਼ਾਨਾ ਦੀ ਤਰ੍ਹਾਂ ਆਪਾਂ ਤੁਹਾਡੇ ਨਾਲ ਡਿਸਕਸ ਕਰਨੇ ਆ। ਸਭ ਤੋਂ ਪਹਿਲਾਂ ਤਾਂ ਕੈਲੀਫੋਰਨੀਆ ਦੇ ਵਿੱਚ ਗੈਸ ਦੀਆਂ ਕੀਮਤਾਂ ਸੰਬੰਧੀ ਇੱਕ ਰੌਲਾ ਰੱਪਾ ਪੈ ਰਿਹਾ ਵੀ ਹੋ ਸਕਦਾ ਅਗਲੇ ਸਾਲ ਬਹੁਤ ਜ਼ਿਆਦਾ ਵੱਧ ਜਾਣ। ਦੂਜਾ, ਬੇਰੁਜ਼ਗਾਰੀ ਕੈਲੀਫੋਰਨੀਆ 'ਚ ਬਹੁਤ ਵਧੀਆ। ਤੇ ਤੀਜੀ ਗੱਲਬਾਤ, ਡੋਨਲਡ ਟਰੰਪ ਵੱਲੋਂ ਯੂਕੇ ਦੇ ਨਾਲ ਵਪਾਰਕ ਸਮਝੌਤਾ ਕੀਤਾ ਗਿਆ, ਜਿਹਦੀ ਕੁਝ ਦਿਨ ਪਹਿਲਾਂ ਤੱਕ ਗੱਲ ਚੱਲਦੀ ਸੀ। ਤੇ ਅਗਲੀ ਗੱਲਬਾਤ, ਇੱਕ ਪੀ ਐਚ ਡੀ ਵਿਦਿਆਰਥੀ ਵੱਲੋਂ ਅਮਰੀਕਾ ਛੱਡਣ ਦਾ ਮਾਮਲਾ ਚਰਚਾ ਦੇ ਵਿੱਚ ਆ, ਕੀ ਗੱਲਬਾਤ ਹੋਈ ਪੂਰੀ। ਤੇ ਆਖਰ ਦੇ ਵਿੱਚ ਐਲ ਸੈਲਵਾਡੋਰ ਬਾਰੇ ਆਪਾਂ ਚਰਚਾ ਕਰਨੀ ਹੈ ਕਿ ਇੱਥੇ ਐਲ ਸੈਲਵਾਡੋਰ ਦੇ ਵਿੱਚ ਜਿੱਥੇ ਜਿਹੜੇ ਪ੍ਰਿਜ਼ਨਰ ਅਮਰੀਕਾ ਤੋਂ ਭੇਜੇ ਜਾਂਦੇ ਆ ਤੇ ਉਹਨਾਂ ਨੂੰ ਟੂਰਿਸਟ ਵੀ ਅਮਰੀਕਾ ਤੋਂ ਚਾਹੀਦੇ, ਇਹਦੇ ਬਾਰੇ ਗੱਲਬਾਤ ਕਰਾਂਗੇ। ਸਭ ਤੋਂ ਪਹਿਲੀ ਗੱਲਬਾਤ ਗੈਸ ਪ੍ਰਾਈਸਿਸ ਕੈਲੀਫੋਰਨੀਆ ਦੇ ਵਿੱਚ। ਦੱਸਿਆ ਜਾ ਰਿਹਾ ਕਿ ਗੈਸ ਪ੍ਰਾਈਸਿਸ ਸਾਢੇ ਅੱਠ ਡਾਲਰ ਦੇ ਨੇੜੇ ਹੋ ਸਕਦੀ ਆ ਵੀਹ ਸੌ ਛੱਬੀ ਤੱਕ। ਰਿਪਬਲਿਕਨ ਲੀਡਰ ਨੇ ਬ੍ਰਾਇਨ ਜੋਨਸ, ਬ੍ਰਾਇਨ ਜੋਨ ਨੇ ਇੱਕ ਚੇਤਾਵਨੀ ਦਿੱਤੀ ਆ ਕਿ ਗੈਸ ਕੈਲੀਫੋਰਨੀਆ ਦੇ ਵਿੱਚ ਬਹੁਤ ਜ਼ਿਆਦਾ ਮਹਿੰਗੀ ਹੋ ਸਕਦੀ ਆ ਜਦੋਂ ਦੋ ਰਿਫਾਈਨਰੀਜ਼ ਕੈਲੀਫੋਰਨੀਆ ਦੀਆਂ ਬੰਦ ਹੋ ਗਈਆਂ। ਇਹਦੇ ਬਾਰੇ ਰੌਲਾ ਰੱਪਾ ਹੁਣ ਤੋਂ ਪੈਣ ਲੱਗ ਪਿਆ। ਜਿਹੜੀਆਂ ਦੋ ਰਿਫਾਈਨਰੀਜ਼ ਨੇ ਜਿਨ੍ਹਾਂ ਬਾਰੇ ਗੱਲਬਾਤ ਚੱਲ ਰਹੀ ਆ, ਫਿਲਿਪਸ ਛਿਆਸਠ ਰਿਫਾਈਨਰੀ ਲਾਸ ਐਂਜਲਸ ਦੇ ਵਿੱਚ ਵੀਹ ਸੌ ਪੱਚੀ ਦੇ ਵਿੱਚ ਆ ਨਵੰਬਰ ਦਸੰਬਰ ਦੇ ਵਿੱਚ ਬੰਦ ਹੋ ਜਾਣੀ ਦੱਸਿਆ ਜਾ ਰਿਹਾ। ਤੇ ਜਿਹੜੀ ਵੋਲੈਰੋ ਰਿਫਾਈਨਰੀ ਆ ਬੈਨੀਸ਼ੀਆ ਦੇ ਵਿੱਚ, ਇਹ ਵੀਹ ਸੌ ਛੱਬੀ ਦੇ ਵਿੱਚ ਬੰਦ ਹੋ ਜਾਣੀ, ਇਹਦੇ ਬਾਰੇ ਵੀ ਦੱਸਿਆ ਜਾ ਰਿਹਾ। ਇਹ ਦੋਵੇਂ ਰਿਫਾਈਨਰੀ ਪੂਰੇ ਸਟੇਟ ਦੀ ਜਿੰਨੀ ਗੈਸੋਲੀਨ ਆ ਉਹਦਾ ਵੀਹ ਪਰਸੈਂਟ ਇਹਨਾਂ ਦੋ ਰਿਫਾਈਨਰੀ ਤੇ ਡਿਪੈਂਡ ਕਰਦਾ। ਕੈਲੀਫੋਰਨੀਆ ਦੇ ਵਿੱਚ ਗੈਸ ਦੀਆਂ ਕੀਮਤਾਂ ਪਹਿਲਾਂ ਹੀ ਜ਼ਿਆਦੇ ਆ। ਇਹਦੇ ਵਿੱਚ ਜਿਹੜੀ ਰੈਗੂਲਰਲੀ ਆਮ ਤੌਰ ਦੇ ਉੱਤੇ ਹੀ ਕੀਮਤ ਯੂ ਐਸ ਦੇ ਵਿੱਚ ਜ਼ਿਆਦਾ ਹੁੰਦੀ ਆ, ਔਰ ਇੱਕ ਪੁਆਇੰਟ ਛੇ ਨੌਂ ਦੇ ਨੇੜੇ ਤੇੜੇ ਜਿਹੜੀ ਕਿ ਇਹ ਜਿਹੜੀ ਨੈਸ਼ਨਲ ਐਵਰੇਜ ਆ ਉਹ ਤੋਂ ਜ਼ਿਆਦਾ ਹੁੰਦੀ ਆ। ਉਹਦੀ ਉਹਦੀ ਜਿਹੜੀ ਨੈਸ਼ਨਲ ਯੂਕੇ ਦੇ ਵਿੱਚ ਸਾਰੇ ਸਟੇਟਾਂ ਦੇ ਵਿੱਚ ਵੱਖਰਾ ਵੱਖਰਾ ਰੇਟ ਹੁੰਦਾ ਜਿੱਦਾਂ ਆਪਾਂ ਜਾਣਦੇ ਆ, ਤੇ ਇਹਦੇ ਤੋਂ ਇਹ ਜ਼ਿਆਦਾ ਰਹਿੰਦੀ ਆ। ਹੁਣ ਜਦੋਂ ਇਹ ਕਲੋਜ਼ਰ ਹੁੰਦਾ ਆ, ਇਹਦੇ ਨਾਲ ਇੱਕ ਤਾਂ ਨੌਕਰੀਆਂ ਜਾਣਗੀਆਂ। ਜੇ ਦੋ ਰਿਫਾਈਨਰੀਜ਼ ਬੰਦ ਹੋ ਜਾਂਦੀਆਂ ਆ, ਦੋ ਰਿਫਾਈਨਰੀ ਬੰਦ ਹੋਣ ਦੇ ਨਾਲ ਲਗਭਗ ਚਾਰ ਹਜ਼ਾਰ ਲੋਕ ਇੱਥੇ ਕੰਮ ਕਰਦੇ ਆ, ਤੇ ਜੇ ਇਹ ਬੰਦ ਹੋ ਜਾਂਦੀ ਹੈ ਇਹਦੇ ਨਾਲ ਦੂਜਾ ਗੈਸ ਸ਼ਾਰਟੇਜ ਹੋਊਗੀ। ਜਦੋਂ ਗੈਸ ਸ਼ਾਰਟੇਜ ਹੋਊਗੀ ਤਾਂ ਉਹਦੇ ਨਾਲ ਫਿਰ ਇਹਨੂੰ ਇੰਪੋਰਟ ਕਰਨਾ ਪਊਗਾ, ਗੈਸ ਬਾਹਰੋਂ ਮੰਗਵਾਉਣੀ ਪਊਗੀ। ਮਾਹਰ ਇਹ ਕੁਛ ਮਾਹਰ ਜਿਹੜੇ ਨੇ ਉਹ ਇਸ ਰਿਪਬਲਿਕਨ ਇਸ ਜਿਹੜੇ ਆਗੂ ਦੀ ਗੱਲਬਾਤ ਨਾਲ ਅਸਹਿਮਤ ਨੇ। ਉਹ ਇਹ ਕਹਿ ਰਹੇ ਆ ਕਿ ਜਿੱਦਾਂ ਵੀ ਕਿੱਥੇ ਤੱਕ ਜਾਣਗੀਆਂ ਇਹਦੇ ਬਾਰੇ ਨਹੀਂ, ਮਤਲਬ ਸਾਢੇ ਅੱਠ ਡਾਲਰ ਹੋ ਜਾਣਗੇ ਇੱਥੇ ਤੱਕ ਨਹੀਂ ਉਹ ਕਹਿੰਦੇ। ਉਹ ਕਹਿੰਦੇ ਪ੍ਰਾਈਸ ਵੱਧ ਸਕਦਾ ਪਰ ਬਹੁਤ ਥੋੜ੍ਹਾ, ਇੰਨਾ ਨਹੀਂ ਵੱਧ ਸਕਦਾ। ਦੂਜੇ ਕਹਿੰਦੇ ਆ ਕਿ ਜਿਹੜਾ ਵਾਧਾ ਸਪੈਸ਼ਲੀ ਇਹ ਸਪਲਾਈ ਪ੍ਰੋਬਲਮ ਜਦੋਂ ਹੋ ਗਈ ਤਾਂ ਇਹ ਬਹੁਤ ਜ਼ਿਆਦਾ ਹੋਊਗਾ, ਮਤਲਬ ਮਤਲਬ ਜ਼ਿਆਦਾ ਇਹਦੇ ਨਾਲ ਵੱਡਾ ਮਸਲਾ ਖੜ੍ਹਾ ਹੋ ਜਾਣਾ। ਗਵਰਨਰ ਗੈਵਨ ਨਿਊਸਮ ਇਸ ਵੇਲੇ ਪ੍ਰੈਸ਼ਰ ਦੇ ਵਿੱਚ ਨੇ। ਗਵਰਨਰ ਗੈਵਨ ਨਿਊਸਮ ਉਹ ਆਲੋਚਕਾਂ ਨੂੰ ਕਹਿ ਰਹੇ ਆ ਕਿ ਜਿਹੜੀਆਂ ਇਹ ਪਾਲਿਸੀਜ਼ ਆ, ਜਿਹੜੇ ਇਹ ਰਿਫਾਈਨਰੀ ਨੂੰ ਹੋਰ ਹਾਰਡ ਕਰੀ ਜਾਂਦੇ ਆ ਕਿ ਇਹ ਖੁੱਲ੍ਹੀਆਂ ਰਹਿਣ। ਸੋ ਜਿਹੜਾ ਆਲੋਚਕ ਕਹਿੰਦੇ ਵੀ ਬੰਦ ਇਸ ਕਰਕੇ, ਉਹਦੇ ਉੱਤੇ ਪ੍ਰੈਸ਼ਰ ਇਸ ਕਰਕੇ ਆ ਗਵਰਨਰ ਦੇ ਉੱਤੇ, ਕਿਉਂਕਿ ਲੋਕ ਕਹਿੰਦੇ ਬੰਦ ਤੇ ਗਵਰਨਰ ਕਰਕੇ ਹੋ ਰਹੀਆਂ ਨਾ, ਕਿ ਗਵਰਨਰ ਇੰਨੀਆਂ ਜ਼ਿਆਦਾ ਪਾਲਿਸੀਜ਼ ਸਟ੍ਰਿਕਟ ਕਰੀ ਜਾਂਦੇ ਆ ਕਿ ਰਿਫਾਈਨਰੀਜ਼ ਦਾ ਚੱਲਣਾ ਮੁਸ਼ਕਲ ਹੋਇਆ ਪਿਆ, ਤੇ ਜੇ ਉਹ ਚੱਲ ਨਹੀਂ ਸਕਦੀਆਂ ਤੇ ਫਿਰ ਇੱਕੋ ਹੀ ਹੱਲ ਆ ਕਿ ਉਹਨਾਂ ਨੂੰ ਬੰਦ ਕਰਨਾ ਪੈਣਾ। ਤੇ ਜੇ ਇਹ ਬੰਦ ਹੁੰਦੀਆਂ ਆ ਤਾਂ ਉਹਦਾ ਮਤਲਬ ਸਿੱਧਾ ਆ ਕਿ ਗੈਸ ਜਿਹੜੀ ਆ ਉਹ ਮਹਿੰਗੀ ਹੋਊਗੀ। ਹੁਣ ਥੋੜ੍ਹੀ ਜਿਹੀ ਟੋਨ ਗਵਰਨਰ ਨੇ ਵੀ ਆਪਣੀ ਸੁਰ ਬਦਲੀ ਆ ਇਸ ਮਾਮਲੇ ਦੇ ਵਿੱਚ। ਉਹਨਾਂ ਨੇ ਆਇਲ ਕੰਪਨੀਆਂ ਨੂੰ ਜਿਹੜੀ ਇਹ ਪ੍ਰਾਈਸ ਗਾਊਜਿੰਗ ਆ ਇਹਦੇ ਲਈ ਜ਼ਿੰਮੇਵਾਰ ਦੱਸਿਆ ਸੀ ਪਹਿਲਾਂ। ਹੁਣ ਉਹਨਾਂ ਨੇ ਇਹ ਕਿਹਾ ਆ ਕਿ ਸਟੇਟ ਨੂੰ ਇਹ ਜਿਹੜੀਆਂ ਗੈਸ ਵਾਲੀਆਂ ਕੰਪਨੀਆਂ ਆ ਇਹਨਾਂ ਦੇ ਨਾਲ ਰਲ ਕੇ ਕੰਮ ਕਰਨਾ ਪਊਗਾ ਤਾਂ ਕਿ ਜਿਹੜੀ ਟਰਾਂਜ਼ੀਸ਼ਨ ਆ, ਕਲੀਨ ਐਨਰਜੀ ਟਰਾਂਜ਼ੀਸ਼ਨ, ਉਹਦੇ ਵਿੱਚ ਗੈਸ ਦੀਆਂ ਕੀਮਤਾਂ ਸਟੇਬਲ ਰਹਿ ਸਕਣ। ਸੋ ਨਵੇਂ ਜਿਹੜੇ ਲਾਅ ਨੇ ਉਹ ਪਹਿਲਾਂ ਹੀ ਇਨ ਪਲੇਸ ਨੇ। ਗਵਰਨਰ ਗੈਵਨ ਨਿਊਸਮ ਜਿਹੜੇ ਉਹਨਾਂ ਦੇ ਐਫਰਟਸ ਨੇ ਕਿ ਕੰਪਨੀਆਂ ਜਿਹੜੀਆਂ ਹਾਈ ਪ੍ਰੋਫਿਟ ਮਾਰਜਨ ਆ ਤੇ ਰਿਫਾਈਨਰੀਜ਼ ਨੂੰ ਮਿਨੀਮਮ ਫਿਊਲ ਸਪਲਾਈ ਜਿਹੜੀ ਆ ਉਹ ਔਨ ਹੈਂਡ ਰੱਖਣੀ ਚਾਹੀਦੀ ਆ। ਰਿਪਬਲਿਕਨਸ ਨੇ ਚੇਤਾਵਨੀ ਵੱਡੀ ਦਿੱਤੀ ਆ। ਜੋਨਸ ਤੇ ਇਹਨਾਂ ਦੇ ਨਾਲ ਦੇ ਜਿਹੜੇ ਲੀਡਰ ਨੇ ਉਹ ਇਹ ਕਹਿੰਦੇ ਆ ਕਿ ਇਹਨਾਂ ਦੇ ਬੰਦ ਹੋਣ ਦੇ ਨਾਲ ਗੈਸ ਕ੍ਰਾਈਸਿਸ ਆ ਜਾਊਗਾ ਕੈਲੀਫੋਰਨੀਆ ਦੇ ਵਿੱਚ, ਜੌਬ ਲਾਸ ਵੱਡਾ ਹੋਊਗਾ ਤੇ ਨੈਸ਼ਨਲ ਐਨਰਜੀ ਸਿਕਿਉਰਿਟੀ ਨੂੰ ਵੀ ਖਤਰਾ ਹੋ ਸਕਦਾ। ਦੂਜੇ ਸਟੈਪ ਜਿਹੜੇ ਨੇ ਉਹ ਹੁਣ ਜਿਹੜੇ ਅਨਸਰਟਨ ਨੇ ਕਿ ਹੁਣ ਅੱਗੇ ਹੋਣਾ ਕੀ ਆ। ਸਟੇਟ ਨੂੰ ਕੋਈ ਨਾ ਕੋਈ ਸੋਲੂਸ਼ਨ ਇਹਦਾ ਇੱਕਦਮ ਲੱਭਣਾ ਪਊਗਾ ਕਿ ਜਿਹੜੀ ਵੱਡੀ ਇਹ ਕੀਮਤਾਂ 'ਚ ਵਾਧਾ ਹੈ ਇਹਨੂੰ ਰੋਕਿਆ ਜਾ ਸਕੇ। ਗਵਰਨਰ ਗੈਵਨ ਨਿਊਸਮ ਨੇ ਰੈਕਮੈਂਡੇਸ਼ਨਸ ਮੰਗੀਆਂ ਨੇ ਇੱਕ ਜੁਲਾਈ ਤੱਕ ਤਾਂ ਕਿ ਫਿਊਲ ਸਪਲਾਈ ਨੂੰ ਸੇਫ ਰੱਖਿਆ ਜਾ ਸਕੇ, ਸਟੈਡੀ ਰੱਖਿਆ ਜਾ ਸਕੇ ਘੱਟੋ ਘੱਟ ਅਗਲੇ ਵੀਹਾਂ ਸਾਲਾਂ ਦੇ ਵਿੱਚ। ਪਾਲਿਸੀ ਬੜੀ ਕਲੀਅਰ ਆ। ਜਿਹੜੇ ਰਿਪਬਲਿਕਨ ਨੇ ਇਹ ਆਮ ਤੌਰ ਤੇ ਢਿੱਲੇ ਨੇ ਵਾਤਾਵਰਨ ਦੀਆਂ ਪਾਲਿਸੀਜ਼ ਨੂੰ ਲੈ ਕੇ, ਕਹਿੰਦੇ ਇੰਨੀ ਸਖਤੀ ਦੀ ਲੋੜ ਨਹੀਂ, ਵਾਤਾਵਰਨ ਨੂੰ ਕੁਝ ਨਹੀਂ ਹੋਣ ਲੱਗਾ। ਜਿਹੜੇ ਡੈਮੋਕਰੈਟਸ ਨੇ ਇਹ ਵਾਤਾਵਰਨ ਦੀਆਂ ਪਾਲਿਸੀ ਨੂੰ ਲੈ ਕੇ ਸਖਤ ਨੇ, ਇਹ ਉਹਦੇ ਤੇ ਥੋੜ੍ਹਾ ਜਿਹਾ ਸਖਤ ਰੁਖ ਕਰ ਰੱਖਦੇ ਆ। ਤੇ ਇਹ ਸਾਰੇ ਕੁਝ ਦੇ ਵਿੱਚ ਹੁਣ ਹੋਣਾ ਕੀ ਆ, ਕਿਉਂਕਿ ਗੈਸ ਬੰਦ ਹੋਣੀ ਆ, ਗੈਸ ਵਾਲੀਆਂ ਕਾਰਾਂ, ਸਾਰਾ ਫਿਊਲ ਬੰਦ ਹੋ ਜਾਣਾ ਜਿਹੜਾ ਟ੍ਰੈਡੀਸ਼ਨਲ ਫਿਊਲ ਆ, ਉਹਦੀ ਥਾਂ ਦੇ ਉੱਤੇ ਬੈਟਰੀ, ਬਿਜਲੀ ਜਾਂ ਹੋਰ ਆਈ ਜਾਣਾ। ਇਹ ਜਿਹੜਾ ਟਰਾਂਜ਼ੀਸ਼ਨ ਦਾ ਪੀਰੀਅਡ ਆ, ਜਦੋਂ ਬਦਲਾਅ ਹੋਣਾ ਆ, ਉਹ ਜਿਹੜੇ ਵਿੱਚ ਦੇ ਦਸ ਵੀਹ ਸਾਲ ਆ ਉੱਥੇ ਕੰਮ ਗੜਬੜ ਹੋ ਸਕਦਾ ਵੀ ਗੈਸ ਵਾਲੀਆਂ ਜਿਹੜੀਆਂ ਬਿਜਲੀ ਵਾਲੀਆਂ ਸਾਰੀਆਂ ਕਾਰਾਂ ਆਉਣ ਨਾ ਬੈਟਰੀ ਵਾਲੀਆਂ ਤੇ ਗੈਸ ਵਾਲੀਆਂ ਜਾਣ ਨਾ, ਉੱਥੇ ਕੁ ਲਈ ਇਹ ਤਿਆਰੀ ਕੀਤੀ ਜਾ ਰਹੀ।
ਅਗਲੀ ਗੱਲਬਾਤ ਕੈਲੀਫੋਰਨੀਆ ਦੀ ਇਕਨੋਮੀ ਦੇ ਬਾਰੇ ਆ। ਕੈਲੀਫੋਰਨੀਆ ਦੀ ਇਕਨੋਮੀ ਬਹੁਤ ਵੱਡੀ ਆ, ਆਪਾਂ ਸਾਰੇ ਜਾਣਦੇ ਆ। ਆਪਣੇ ਆਪ ਦੇ ਵਿੱਚ ਇੱਕ ਦੇਸ਼ ਆ ਕੈਲੀਫੋਰਨੀਆ, ਤੇ ਇਹ ਚੌਥੀ ਲਾਰਜੈਸਟ ਇਕਨੋਮੀ ਦੁਨੀਆ ਦੇ ਵਿੱਚ ਮੰਨੀ ਜਾਂਦੀ ਆ। ਪਹਿਲਾਂ ਮੰਨ ਲਓ ਅਮਰੀਕਾ, ਚਾਈਨਾ, ਜਰਮਨੀ ਤੇ ਜਿਹੜੀ ਇਹ ਕੈਲੀਫੋਰਨੀਆ। ਮਤਲਬ ਸਾਰੀ ਦੁਨੀਆ ਦੇ ਵਿੱਚ ਦੋ ਸੌ ਦੇ ਕਰੀਬ ਦੇਸ਼ ਆ, ਦੋ ਸੌ ਦੇ ਵਿੱਚੋਂ ਇਕੱਲੇ ਕੈਲੀਫੋਰਨੀਆ ਚੌਥੇ ਨੰਬਰ ਦੇ ਉੱਤੇ, ਐਡੀ ਵੱਡੀ ਇਕਨੋਮੀ ਹੈ ਇਹਨਾਂ ਦੀ। ਹੁਣ ਸਮੱਸਿਆ ਇਹ ਆ ਵੀ ਜੇ ਇਹਨਾਂ ਦੀ ਇਕਨੋਮੀ ਚੌਥੀ ਸਭ ਤੋਂ ਵੱਡੀ ਆ ਤਾਂ ਇਹਨਾਂ ਦੀਆਂ ਪ੍ਰੋਬਲਮਸ ਵੀ ਬਹੁਤ ਜ਼ਿਆਦਾ ਆ। ਗਵਰਨਰ ਗੈਵਨ ਨਿਊਸਮ ਇਸ ਗੱਲ ਦੇ ਉੱਤੇ ਮਾਣ ਮਹਿਸੂਸ ਕਰਦੇ, ਉਹ ਕਹਿੰਦੇ ਵੀ ਕੈਲੀਫੋਰਨੀਆ ਦੀ ਜਿਹੜੀ ਕਾਮਯਾਬੀ ਆ ਉਹ ਇਸ ਗੱਲ ਤੋਂ ਆਈ ਆ ਕਿ ਲੋਕਾਂ ਨੇ ਨਵੀਆਂ-ਨਵੀਆਂ ਚੀਜ਼ਾਂ ਦੇ ਵਿੱਚ, ਇਨੋਵੇਸ਼ਨ ਦੇ ਵਿੱਚ, ਸਸਟੇਨੇਬਿਲਿਟੀ ਵਿੱਚ ਇਨਵੈਸਟ ਕੀਤਾ। ਪਰ ਇੱਥੇ ਇੱਕ ਸੀਰੀਅਸ ਪ੍ਰੋਬਲਮ ਆ ਇਸ ਇਕਨੋਮੀ ਦੇ ਵਿੱਚ। ਇਕਨੋਮੀ ਬਹੁਤ ਸਟਰੋਂਗ ਆ, ਇਹ ਸਾਰੇ ਜਾਣਦੇ ਆ। ਇੱਥੇ ਬੇਰੁਜ਼ਗਾਰੀ ਬਹੁਤ ਹੋ ਗਈ ਆ, ਅਨਐਮਪਲੋਇਮੈਂਟ ਤੇ ਪਾਵਰਟੀ। ਉਹ ਜੇ ਇਕਨੋਮੀ ਦੁਨੀਆ 'ਚੋਂ ਚੌਥੇ ਨੰਬਰ ਤੇ ਤੇ ਸਾਰੇ ਅਮਰੀਕਾ 'ਚੋਂ ਟੌਪ ਤੇ ਆ, ਜਿਹੜੀ ਬੇਰੁਜ਼ਗਾਰੀ ਤੇ ਗਰੀਬੀ ਆ ਉਹ ਵੀ ਅਮਰੀਕਾ 'ਚੋਂ ਸਭ ਤੋਂ ਜ਼ਿਆਦਾ ਕੈਲੀਫੋਰਨੀਆ ਦੇ ਵਿੱਚ ਆ। ਇਹਨਾਂ ਦਾ ਬਜਟ ਡੈਫੀਸਿਟ ਹੀ ਬਹੁਤ ਜ਼ਿਆਦਾ ਆ। ਕੈਲੀਫੋਰਨੀਆ ਖਰਚ ਜ਼ਿਆਦਾ ਪੈਸਾ ਰਿਹਾ ਆ ਤੇ ਜਿਹੜਾ ਆਉਣਾ ਆ ਇਹਦੇ ਕੋਲੇ ਪੈਸਾ ਟੈਕਸ ਜਾਂ ਜਿੱਥੋਂ ਵੀ ਇਕੱਠਾ ਕਰਦਾ ਉਹ ਘੱਟ ਆ। ਇਹਨੂੰ ਉਹ ਸਟਰਕਚਰਲ ਡੈਫੀਸਿਟ ਕਹਿੰਦੇ ਆ। ਜਿਹੜਾ ਇੱਕ ਸੰਸਥਾਗਤ ਘਾਟਾ ਉਹ ਪੂਰੇ ਦਾ ਪੂਰਾ ਉਸੇ ਤਰ੍ਹਾਂ ਖੜਾ ਹੈ, ਮਤਲਬ ਖਰਚਾ ਜ਼ਿਆਦਾ ਆ, ਪੈਸੇ ਘੱਟ ਆ ਰਹੇ ਆ। ਜਿਹੜਾ ਪੱਚੀ ਛੱਬੀ ਦਾ ਬਜਟ ਆ ਉਹ ਟਰਬਲ 'ਚ ਆ। ਹੁਣ ਆਪਣੇ ਬਜਟ ਪਲਾਨ ਨੂੰ ਐਡਜਸਟ ਕਰਨ ਦੀ ਕੋਸ਼ਿਸ਼ ਕਰ ਰਿਹਾ। ਕਈ ਬਿਲੀਅਨ ਡਾਲਰ ਸ਼ਾਰਟਫਾਲ ਆ, ਜਿਹੜਾ ਉਹ ਫਿਰ ਪੈਸਾ ਬੋਰੋ ਕਰਨਾ ਪੈਂਦਾ, ਲੈਣਾ ਪੈਂਦਾ ਜਾਂ ਉਹ ਕੁਛ ਹੋਰ ਕਰਨਾ ਪੈਂਦਾ। ਜਿਹੜਾ ਮੈਡੀਕਲ ਆ ਉਹਦੇ 'ਚ ਸਪੈਂਡਿੰਗ ਬਹੁਤ ਜ਼ਿਆਦਾ ਆ। ਵੱਡਾ ਕਾਰਨ ਇਸ ਘਾਟੇ ਦਾ ਇਹ ਆ, ਮੈਡੀਕਲ ਜਿਹੜਾ ਆ ਉਹ ਬਹੁਤ ਜ਼ਿਆਦਾ ਮਹਿੰਗਾ ਪੈ ਰਿਹਾ। ਜਿਹੜਾ ਕੈਲੀਫੋਰਨੀਆ ਦਾ ਗਰੀਬਾਂ ਦੇ ਲਈ ਹੈਲਥ ਕੇਅਰ ਪ੍ਰੋਗਰਾਮ ਆ ਉਹ ਛੇ ਬਿਲੀਅਨ ਓਵਰ ਬਜਟ ਦੇ ਉੱਤੇ ਆ, ਬੇਸਿਕਲੀ ਕਿਉਂਕਿ ਇਹਦੇ ਵਿੱਚ ਐਨਰੋਲਮੈਂਟ ਬਹੁਤ ਜ਼ਿਆਦਾ ਆ ਔਰ ਐਨਰੋਲਮੈਂਟ ਦੇ ਵਿੱਚ ਵੱਡਾ ਜਿਹੜਾ ਯੋਗਦਾਨ ਆ ਉਹ ਅਨਡਾਕੂਮੈਂਟਡ ਇਮੀਗ੍ਰੈਂਟਸ ਦਾ ਆ। ਹੁਣ ਇਸੇ ਗੱਲ ਦੇ ਉੱਤੇ ਡਿਬੇਟ ਆ। ਜਿਹੜੇ ਡੈਮੋਕਰੈਟਸ ਨੇ ਉਹ ਇਹ ਕਹਿੰਦੇ ਆ ਕਿ ਸਾਡਾ ਫਰਜ਼ ਆ ਮਨੁੱਖੀ, ਇੱਕ ਮਨੁੱਖ ਹੋਣ ਦੇ ਨਾਤੇ ਜਾਂ ਹਿਊਮੈਨਿਟੇਰੀਅਨ ਗਰਾਊਂਡਸ ਦੇ ਉੱਤੇ ਜਾਂ ਕਿਸੇ ਵੀ ਕਾਰਨ ਕਰਕੇ ਵੀ ਜਿਹੜਾ ਬੰਦਾ ਨੂੰ ਹੈਲਥ ਕੇਅਰ ਦੇਣਾ ਚਾਹੀਦਾ, ਗਰੀਬਾਂ ਨੂੰ ਫ੍ਰੀ ਦਿਓ। ਦੂਜੇ ਪਾਸੇ ਇੱਕ ਧਿਰ ਇਹ ਕਹਿੰਦੀ ਆ ਵੀ ਜਿਹੜੇ ਬੰਦੇ ਹੈ ਹੀ ਨਹੀਂ ਸਾਡੇ ਦੇਸ਼ ਦੇ ਵਾਸੀ ਤੇ ਉਹਨਾਂ ਨੂੰ ਕਿਉਂ ਅਸੀਂ ਆਪਣਾ ਟੈਕਸ ਦਾ ਪੈਸਾ ਉਹਨਾਂ ਦੇ ਉੱਤੇ ਲਾਈਏ, ਤੇ ਕੈਲੀਫੋਰਨੀਆ ਦੇ ਬਜਟ ਦਾ ਵੱਡਾ ਹਿੱਸਾ ਉੱਥੇ ਮੈਡੀਕਲ ਦੇ ਵਿੱਚ ਜਾ ਰਿਹਾ ਆ।
ਐਮ ਈ ਡੀ ਆਈ ਤੇ ਸੀ ਏ ਐਲ, ਉਹਨੂੰ ਹਾਈਫਨ ਪਾ ਕੇ ਕੈਲੀਫੋਰਨੀਆ ਤੋਂ ਕੈਲ ਕਰਕੇ ਉਹਨੂੰ ਬਣਾਉਂਦੇ ਆ। ਟੈਕਸ ਰੈਵਨਿਊ ਬੈਟਰ ਹੋਇਆ, ਟੈਕਸ ਇਹਨਾਂ ਨੇ ਇਕੱਠਾ ਕਰਨਾ ਜ਼ਿਆਦਾ ਕੀਤਾ, ਪਰ ਇਹ ਇੰਨਾ ਕੁ ਬੈਟਰ ਨਹੀਂ ਹੋਇਆ ਵੀ ਇਹਨਾਂ ਦੇ ਬਜਟ ਦਾ ਘਾਟਾ ਪੂਰਾ ਕਰ ਦੇਵੇ। ਸਟੇਟ ਥੋੜ੍ਹਾ ਜਿਹਾ ਜ਼ਿਆਦਾ ਟੈਕਸ ਕਰਨਾ ਇਹਨਾਂ ਨੇ ਜਿੰਨਾ ਇਹਨਾਂ ਨੂੰ ਆਸ ਸੀਗੀ ਉਹਦੇ ਤੋਂ ਕਰਨਾ ਸ਼ੁਰੂ ਕੀਤਾ, ਪਰ ਹਜੇ ਵੀ ਉਹ ਇੰਨਾ ਨਹੀਂ ਆ ਕਿ ਜਿਹੜਾ ਵਿਚਲਾ ਗੈਪ ਆ ਉਹਨੂੰ ਪੂਰਾ ਕੀਤਾ ਜਾ ਸਕੇ। ਸੋ ਖਰਚਾ ਰੈਵਨਿਊ ਨਾਲੋਂ ਕਿਤੇ ਜ਼ਿਆਦਾ ਔਰ ਕਈ ਸਾਲਾਂ ਤੋਂ ਇਸੇ ਤਰ੍ਹਾਂ ਚੱਲਿਆ ਆ ਰਿਹਾ। ਜਦੋਂ ਦੇ ਖਾਸ ਕਰਕੇ ਗੈਵਨ ਨਿਊਸਮ ਗਵਰਨਰ ਬਣੇ ਆ, ਉਸ ਵੇਲੇ ਤੋਂ ਬਾਅਦ ਜਿਹੜਾ ਖਰਚਾ ਆ ਨੌ ਫੀਸਦੀ ਹਰ ਸਾਲ ਉੱਤੇ ਚਲੇ ਗਿਆ ਤੇ ਰੈਵਨਿਊ ਜਿਹੜਾ ਆ ਉਹ ਸਿਰਫ ਛੇ ਫੀਸਦੀ ਵਧਿਆ। ਸੋ ਹੁਣ ਇਹ ਜਿਹੜਾ ਤਿੰਨ ਫੀਸਦੀ ਦਾ ਗੈਪ ਆ ਉਹ ਕਿਸੇ ਪਾਸਿਓਂ ਪੂਰਾ ਨਹੀਂ ਹੋ ਰਿਹਾ। ਗਵਰਨਰ ਗੈਵਨ ਨਿਊਸਮ ਕੁਦਰਤੀ ਆ ਵੀ ਉਹ ਹੁਣ ਇਲਜ਼ਾਮ ਸਿੱਧਾ ਲਾਉਣਗੇ ਆਪਣੇ ਸੈਂਟਰ ਦੇ ਉੱਤੇ, ਟਰੰਪ ਦੇ ਉੱਤੇ। ਗਵਰਨਰ ਗੈਸਿਓ ਗੈਵਨ ਨਿਊਸਮ ਜਿਹੜੇ ਪੁਆਇੰਟ ਆਊਟ ਕਰ ਸਕਦੇ ਆ ਉਧਰਲੇ ਪਾਸੇ ਕਿ ਜਿਹੜੇ ਟਰੰਪ ਦੇ ਟੈਰਿਫ ਨੇ ਜਾਂ ਜਿਹੜੀਆਂ ਨੈਚੁਰਲ ਡਿਜ਼ਾਸਟਰ, ਕਿਉਂਕਿ ਕੈਲੀਫੋਰਨੀਆ ਨੂੰ ਜੰਗਲੀ ਅੱਗਾਂ ਨੇ ਮੱਤ ਮਾਰੀ ਰੱਖੀ ਇਹਨਾਂ ਦੀ, ਸਾਹ ਨਹੀਂ ਲੈਣ ਦਿੱਤਾ, ਕੁਛ ਨਾ ਕੁਛ ਉੱਥੇ ਹੋਇਆ ਹੀ ਰਹਿੰਦਾ, ਵੀ ਇਹ ਸਾਰਾ ਡੈਫੀਸਿਟ ਉਸ ਕਰਕੇ। ਪਰ ਅਸਲ 'ਚ ਰੀਅਲ ਕਾਜ਼ ਇਹ ਨਹੀਂ ਕੈਲੀਫੋਰਨੀਆ ਦਾ। ਟਰੰਪ ਤੇ ਕੱਲ੍ਹ ਆਏ ਆ, ਪਹਿਲਾਂ ਇੰਨੇ ਸਾਲਾਂ ਦਾ ਜਿਹੜਾ ਖਰਚਾ ਜ਼ਿਆਦਾ ਆ ਤੇ ਆਮਦਨ ਘੱਟ ਆ, ਉਸ ਵੇਲੇ ਤੇ ਸੈਂਟਰ ਦੇ ਵਿੱਚ ਇਹਨਾਂ ਦੀ ਸਰਕਾਰ ਸੀ, ਬਾਈਡਨ ਹੀ ਸੀਗੇ ਨਾ ਉਸ ਵੇਲੇ ਤਾਂ ਰਾਸ਼ਟਰਪਤੀ। ਹੁਣ ਜਿਹੜੀਆਂ ਐਮਰਜੈਂਸੀ ਸੇਵਿੰਗਸ ਆ ਇਹਨਾਂ ਦੀਆਂ, ਜਿਹੜੇ ਮਤਲਬ ਔਖ ਦੇ ਸਮੇਂ ਦੇ ਲਈ ਕੁਛ ਪੈਸਾ ਧੇਲਾ ਸਟੇਟ ਦੇ ਕੋਲ ਪਿਆ ਹੁੰਦਾ ਤੇ ਉਹ ਖਤਮ ਹੋ ਰਿਹਾ ਆ। ਜਿਹੜੀਆਂ ਰੀਅਲ ਐਮਰਜੈਂਸੀਜ਼ ਨੇ ਸਟੇਲ ਦੇ ਸਟੇਟ ਦੇ ਵਿੱਚ, ਉਹ ਆਪਣੇ ਆਪ ਦੇ ਵਿੱਚ ਜਿਹੜੀਆਂ ਇੱਕ ਇਕਨੋਮਿਕ ਕ੍ਰਾਈਸਿਸ ਕੋਈ ਆ ਜਾਵੇ ਤਾਂ ਉਹਦੇ ਵਿੱਚ। ਹੁਣ ਇੱਥੇ ਇੱਕ ਤਾਂ ਕਾਸਟ ਆਫ ਲਿਵਿੰਗ ਬਹੁਤ ਜ਼ਿਆਦਾ ਕੈਲੀਫੋਰਨੀਆ ਦੇ ਵਿੱਚ, ਗਰੀਬੀ ਤਾਂ ਹੋਣੀ ਹੈ, ਮਾੜਾ ਬੰਦਾ ਰਹਿ ਨਹੀਂ ਸਕਦਾ ਉੱਥੇ, ਖਰਚ ਇੰਨਾ ਜ਼ਿਆਦਾ ਹੈ, ਘਰ ਹੈ ਨਹੀਂ, ਘਰ ਹੈ ਨਹੀਂ ਤੇ ਜਿਹੜੇ ਹੈਗੇ ਆ ਉਹ ਮਹਿੰਗੇ ਆ ਕਿਉਂਕਿ ਲੈਣ ਵਾਲੇ ਜ਼ਿਆਦਾ ਹੈ। ਇਨਕਮ ਦੇ ਵਿੱਚ ਇਨਇਕੁਐਲਿਟੀ ਬਹੁਤ ਆ। ਜਿਹੜੇ ਤੇ ਆਹ ਟੈਕ ਜਾਂ ਦੂਜੇ ਹੈਗੇ ਆ, ਮਤਲਬ ਹੁਣ ਇੱਥੇ ਜਿਹੜੇ ਥਾਵਾਂ ਦੇ ਵਿੱਚੋਂ ਸਭ ਤੋਂ ਅਮੀਰ ਬੰਦਾ ਵੀ ਉੱਥੇ ਰਹਿ ਰਿਹਾ ਤੇ ਜਿਹੜਾ ਗਰੀਬ ਬੰਦਾ ਵੀ ਉਸੇ ਥਾਂ ਦੇ ਉੱਤੇ ਆ। ਸੋ ਅਨਡਾਕੂਮੈਂਟਡ ਲੇਬਰ ਇੱਕ ਵੱਡੀ ਸਮੱਸਿਆ ਆ, ਇਨਫਰਾਸਟ੍ਰਕਚਰ ਸਾਰਾ ਆਊਟਡੇਟਡ ਹੋ ਚੁੱਕਾ ਇਹਨਾਂ ਦਾ, ਬਿਜ਼ਨਸ ਦੇ ਰੈਗੂਲੇਸ਼ਨ ਸਖਤ ਨੇ। ਮੰਨਿਆ ਜਾ ਰਿਹਾ ਕਿ ਕੈਲੀਫੋਰਨੀਆ ਬਿਜ਼ਨਸ ਫਰੈਂਡਲੀ ਹੈ ਹੀ ਨਹੀਂ, ਲੋਕ ਜਿਹਨੇ ਕੰਮ ਧੰਦਾ ਕਰਨਾ ਉਹ ਕੈਲੀਫੋਰਨੀਆ ਛੱਡ ਕੇ ਉੱਥੇ ਚਲੇ ਜਾਂਦਾ, ਟੈਕਸਸ ਜਾਂ ਕਿਤੇ ਹੋਰ ਚਲੇ ਜਾਂਦਾ। ਮੈਂਟਲ ਹੈਲਥ, ਐਡਿਕਸ਼ਨ, ਬਹੁਤ ਸਾਰੇ ਜਿਹੜੇ ਇਹਨਾਂ ਦੇ ਇਸ਼ੂਜ਼ ਨੇ, ਪਰ ਬਜਟ ਦਾ ਘਾਟਾ ਇਹਨਾਂ ਨੇ ਕਿੱਦਾਂ ਪੂਰਾ ਕਰਨਾ ਇਹ ਇੱਕ ਦੇਖਣ ਵਾਲੀ ਗੱਲ। ਅਗਲੀ ਗੱਲਬਾਤ ਰਾਸ਼ਟਰਪਤੀ ਟਰੰਪ ਬਾਰੇ ਤੇ ਇਹਨਾਂ ਦੀ ਯੂਕੇ ਦੇ ਨਾਲ ਜਿਹੜੀ ਟ੍ਰੇਡ ਡੀਲ ਆ ਉਹਦੇ ਬਾਰੇ। ਇਹਨਾਂ ਨੇ ਇੱਕ ਟ੍ਰੇਡ ਡੀਲ ਯਾਨੀ ਕਿ ਵਪਾਰਕ ਸਮਝੌਤਾ ਯੂਕੇ ਦੇ ਨਾਲ ਅਮਰੀਕਾ ਨੇ ਆਪਣਾ ਕਰ ਲਿਆ ਆ। ਇਹ ਪਹਿਲਾ ਟ੍ਰੇਡ ਸਮਝੌਤਾ ਆ ਟਰੰਪ ਦਾ ਜਦੋਂ ਦੇ ਇਹਨਾਂ ਨੇ ਆਪਣੇ ਟੈਰਿਫ ਵਾਲੀਆਂ ਪਾਲਿਸੀਜ਼ ਅਨਾਉਂਸ ਕੀਤੀਆਂ ਉਹਦੇ ਤੋਂ ਬਾਅਦ।
ਹੁਣ ਇਹ ਕਿਹਾ ਗਿਆ ਕਿ ਜਿਹੜਾ ਯੂਕੇ ਆ, ਇਹ ਜਿਹੜਾ ਬ੍ਰਿਟਨ ਆ, ਇਹ ਅਮਰੀਕਾ ਦੀਆਂ ਜ਼ਿਆਦਾ ਚੀਜ਼ਾਂ ਖਰੀਦੂਗਾ। ਬ੍ਰਿਟਨ ਇਸ ਗੱਲ ਦੇ ਉੱਤੇ ਸਹਿਮਤ ਹੋ ਗਿਆ ਵੀ ਅਸੀਂ ਅਮਰੀਕਨ ਬੀਫ, ਇਥੇਨੋਲ ਤੇ ਜਿਹੜੇ ਕੁਝ ਹੋਰ ਸਮਾਨ ਆ ਉਹਨਾਂ ਨੂੰ ਅਸੀਂ ਜ਼ਿਆਦਾ ਖਰੀਦਾਂਗੇ ਤੇ ਜਿਹੜੀ ਜਾਂ ਜਿਹੜੀ ਅਮਰੀਕਾ ਦੀਆਂ ਚੀਜ਼ਾਂ ਦੀ ਪ੍ਰੋਡਕਟਸ ਜਿਹੜੇ ਨੇ ਉਹਨਾਂ ਦੀ ਪ੍ਰੋਸੈਸਿੰਗ ਜ਼ਿਆਦਾ ਹੋਊਗੀ। ਹਜੇ ਸਾਰੇ ਟੈਰਿਫ ਰਾਸ਼ਟਰਪਤੀ ਟਰੰਪ ਨੇ ਹਟਾਏ ਨਹੀਂ। ਦਸ ਪਰਸੈਂਟ ਟੈਰਿਫ ਯੂ ਐਸ ਦੇ ਜਿਹੜੇ ਯੂ ਐਸ ਦੇ ਨੇ ਬ੍ਰਿਟਿਸ਼ ਸਮਾਨ ਦੇ ਉੱਤੇ ਉਹ ਰਹਿਣਗੇ। ਤੇ ਟਰੰਪ ਨੇ ਰਾਸ਼ਟਰਪਤੀ ਟਰੰਪ ਨੇ ਇਹ ਵੀ ਇਸ਼ਾਰਾ ਕੀਤਾ ਆ ਕਿ ਇਹਦੇ ਤੋਂ ਜ਼ਿਆਦਾ ਟੈਰਿਫ ਵੀ ਦੂਜੇ ਦੇਸ਼ਾਂ ਦੇ ਉੱਤੇ ਅਸੀਂ ਲਾ ਸਕਦੇ ਹਾਂ। ਜਿਹੜੇ ਕਿਉਂਕਿ ਜਦੋਂ ਇਹ ਵਪਾਰਕ ਯੁੱਧ ਛਿੜਿਆ ਸੀ, ਇੱਧਰੋਂ ਰਾਸ਼ਟਰਪਤੀ ਟਰੰਪ ਨੇ ਇੱਕ ਸਾਰਿਆਂ ਦੇ ਉੱਤੇ ਟੈਰਿਫ ਲਾ ਤੇ ਸਾਰਿਆਂ ਨੇ ਇਹਨਾਂ ਦੇ ਲਾ ਦਿੱਤੇ, ਉਹਦੇ ਵਿੱਚ ਯੂਕੇ ਵੀ ਸ਼ਾਮਲ ਸੀ। ਹੁਣ ਉਹਨਾਂ ਨੇ ਹਟਾ ਲਿਆ। ਜਿਹੜਾ ਯੂਕੇ ਆ ਉਹ ਕਹਿੰਦੇ ਅਸੀਂ ਟੈਰਿਫਸ ਜਿਹੜੇ ਲਗਭਗ ਪੱਚੀ ਸੌ ਅਮਰੀਕਨ ਪ੍ਰੋਡਕਟਸ ਨੇ ਉਹਨਾਂ ਦੇ ਉੱਤੇ ਘਟਾਵਾਂਗੇ, ਜਿਹਦੇ 'ਚ ਵਾਈਨ ਵੀ ਆ, ਓਲਿਵ ਆਇਲ ਵੀ ਆ, ਸਪੋਰਟਸ ਗੀਅਰ ਵੀ ਆ। ਤੇ ਉਹਦੇ ਨਾਲ ਹੋਊਗਾ ਕਿ ਜਿਹੜੇ ਅਮਰੀਕਾ ਦੇ ਐਕਸਪੋਰਟਰ ਨੇ, ਅਮਰੀਕਾ ਆਪਣਾ ਸਮਾਨ ਬਾਹਰ ਭੇਜਣਾ ਚਾਹੁੰਦਾ, ਉਹਨੂੰ ਮਦਦ ਮਿਲੂਗੀ। ਜਿਹੜੀ ਆਟੋ ਤੇ ਮੈਟਲ ਟੈਰਿਫਸ ਨੇ, ਅਮਰੀਕਾ ਨੇ ਇਹ ਕਿਹਾ ਹੈ ਕਿ ਜਿਹੜੇ you America ਦੇ ਟੈਰਿਫ ਹੋਣਗੇ ਉਹ ਬ੍ਰਿਟਿਸ਼ ਦੀਆਂ ਕਾਰਾਂ ਦੇ ਉੱਤੇ ਘਟਾ ਦਾਂਗੇ, ਸਤਾਈ ਪੁਆਇੰਟ ਪੰਜ ਪਰਸੈਂਟ ਤੋਂ ਦਸ ਪਰਸੈਂਟ ਦੇ ਉੱਤੇ ਲੈ ਆਵਾਂਗੇ ਤੇ ਇੱਕ ਲੱਖ ਡਾਲਰ ਦਾ ਜਿਹੜਾ ਵਹੀਕਲ ਆ ਉਹਦੇ ਤੱਕ। ਸਟੀਲ ਤੇ ਐਲੂਮੀਨੀਅਮ ਟੈਰਿਫ ਜਿਹੜੇ ਨੇ ਉਹਨੂੰ ਅਸੀਂ ਖਤਮ ਕਰ ਦਾਂਗੇ ਜਾਂ ਲਿਆ ਕੇ ਜ਼ੀਰੋ ਦੇ ਉੱਤੇ ਕਰ ਲਾਂਗੇ। ਹੁਣ ਜਿਹੜੇ ਫੂਡ ਸਟੈਂਡਰਡ ਨੇ ਉਹ ਬਦਲੀ ਬਦਲਣਗੇ। ਬ੍ਰਿਟਨ ਨੇ ਇਹ ਕਿਹਾ ਕਿ ਅਸੀਂ ਆਪਣੇ ਜਿਹੜੇ ਫੂਡ ਸੇਫਟੀ ਰੂਲ ਆ ਉਹਨੂੰ ਥੱਲੇ ਨਹੀਂ ਕਰਨਾ। ਮਤਲਬ ਇਹ ਆ ਕਿ ਉਹ ਅਮੈਰਿਕ ਅਮਰੀਕਨ ਜਿਹੜੇ ਪ੍ਰੋਡਕਟਸ ਨੇ ਕਲੋਰੀਨ ਵਾਸ਼ਡ ਨੇ ਉਹਨਾਂ ਨੂੰ ਅਸੀਂ ਉੱਥੇ ਜਾਂ ਚਿਕਨ ਜਿਹਨੂੰ ਕਲੋਰੀਨ ਨਾਲ ਧੋਂਦੇ ਆ ਜਾਂ ਜਿਹੜੇ ਹਾਰਮੋਨ ਟਰੀਟਡ ਬੀਫ ਆ ਅਸੀਂ ਉਹਨੂੰ ਅਲਾਓ ਨਹੀਂ ਕਰਦੇ। ਜਿਹੜੀ ਅਮਰੀਕਾ, ਦੇਖੋ ਇਹ ਰਾਸ਼ਟਰਪਤੀ ਟਰੰਪ ਦੀ ਪਾਲਿਸੀ ਕੀ ਆ ਕਿਸੇ ਨੂੰ ਨਹੀਂ ਪਤਾ। ਜਿਹੜੇ ਵੱਡੇ ਵੱਡੇ ਮਾਹਰ ਨੇ ਉਹ ਇਹਦੇ ਬਾਰੇ ਆਪਣੀ ਆਪਣੀ ਰਾਏ ਦਿੰਦੇ ਆ, ਪਰ ਬੇਸਿਕਲੀ ਉਹਨਾਂ ਦਾ ਟਾਰਗੇਟ ਕਲੀਅਰ ਆ ਰਾਸ਼ਟਰਪਤੀ ਟਰੰਪ ਦਾ। ਉਹ ਕਿੱਦਾਂ ਕਰਦੇ ਆ, ਕੁਛ ਤੇ ਕਹਿੰਦੇ ਵੀ ਇਹਨਾਂ ਦੇ ਕੋਲੇ ਸੌ ਦੋ ਸੌ ਬਿਆਨ ਆ ਜਿਹੜਾ ਇਹ ਕਦੇ ਕੋਈ ਦੇ ਦਿੰਦੇ ਕਦੇ ਕੋਈ ਦੇ ਦਿੰਦੇ ਤੇ ਉਹਦੇ ਤੋਂ ਬਾਅਦ ਹਲਚਲ ਮਚ ਜਾਂਦੀ ਆ। ਉਹਦੇ ਤੋਂ ਬਾਅਦ ਫਿਰ ਉਹ ਬਿਆਨ ਬਦਲ ਲੈਂਦੇ ਆ। ਉਹ ਇੱਕ ਸਟ੍ਰੈਟਜੀ ਆ ਇਹਨਾਂ ਦੀ। ਚਾਹੁੰਦੇ ਕੀ ਆ ਰਾਸ਼ਟਰਪਤੀ ਟਰੰਪ? ਉਹ ਇਹ ਚਾਹ ਰਹੇ ਆ ਕਿ ਅਮਰੀਕਾ ਦੀਆਂ ਚੀਜ਼ਾਂ ਬਾਹਰ ਜਦੋਂ ਜਾਣ ਬਾਹਰਲੇ ਲੋਕਾਂ ਨੂੰ ਉਹ ਸਸਤੀਆਂ ਪੈਣ।
ਉਹ ਸਸਤੀਆਂ ਪੈਣਗੀਆਂ ਬਾਹਰਲੇ ਲੋਕਾਂ ਨੂੰ। ਜਿੱਦਾਂ ਯੂਕੇ ਦੇ ਨਾਲ ਹੀ ਡੀਲ ਆ, ਅਮਰੀਕਾ ਦਾ ਸਮਾਨ ਉੱਥੇ ਯੂਕੇ ਦੇ ਵਿੱਚ ਸਸਤਾ ਪਵੇ ਤੇ ਇਹਦਾ ਮਤਲਬ ਇਹ ਆ ਕਿ ਅਮਰੀਕਾ 'ਚ ਜ਼ਿਆਦਾ ਚੀਜ਼ਾਂ ਬਣਨਗੀਆਂ, ਜ਼ਿਆਦਾ ਬਾਹਰ ਜਾਣਗੀਆਂ। ਤੇ ਜਿਹੜਾ ਸਮਾਨ ਬਾਹਰੋਂ ਆ ਰਿਹਾ ਅਮਰੀਕਾ ਦੇ ਵਿੱਚ ਯੂਕੇ ਤੋਂ, ਜਿੱਦਾਂ ਇਸ ਵਪਾਰਕ ਸਮਝੌਤੇ 'ਚ, ਉਹ ਅਮਰੀਕਾ ਦੇ ਵਿੱਚ ਮਹਿੰਗਾ ਪਵੇ। ਹੁਣ ਹੋਊਗਾ ਕੀ, ਜਿਹੜੇ ਲੋਕ ਅਮਰੀਕਾ ਦੇ ਵਿੱਚ ਰਹਿੰਦੇ ਨੇ ਉਹ ਯੂਕੇ ਦਾ ਸਮਾਨ ਨਹੀਂ ਲੈਣਗੇ, ਉਹ ਅਮਰੀਕਾ ਦਾ ਸਮਾਨ ਲੈਣਗੇ, ਕਿਉਂਕਿ ਯੂਕੇ ਦਾ ਸਮਾਨ ਮਹਿੰਗਾ ਪਊਗਾ। ਉਹਦੇ ਨਾਲ ਅਲਟੀਮੇਟਲੀ ਹੋਊਗਾ ਕੀ, ਅਮਰੀਕਾ ਦੇ ਵਿੱਚ ਫੈਕਟਰੀਆਂ ਲੱਗਣਗੀਆਂ, ਅਮਰੀਕਾ ਦੇ ਵਿੱਚ ਕੰਮ ਹੋਊਗਾ, ਇਹਦੀ ਡਿਵੈਲਪਮੈਂਟ ਹੋਊਗੀ। ਅਸਲ ਇਹਨਾਂ ਦਾ ਜਿਹੜਾ ਐਂਡ ਗੋਲ ਆ ਉਹ ਇਹ ਆ। ਉਹਨੂੰ ਇਹ ਕਰਦੇ ਕਿ ਇਸ ਤਰੀਕੇ ਨਾਲ ਆ, ਕਦੇ ਪੱਚੀ ਪਰਸੈਂਟ ਲਾ ਤਾ, ਪੱਚੀ ਪਰਸੈਂਟ ਤੋਂ ਘਟਾ ਕੇ ਦਸ ਪਰਸੈਂਟ ਕਰਤਾ, ਦਸ ਪਰਸੈਂਟ ਤੋਂ ਲਾ ਕੇ ਕਿਸੇ ਨਾਲ ਹੋਰ ਡੀਲ ਕਰ ਲਈ। ਉਹ ਸਾਰਾ ਉਸ ਜਿਹੜਾ ਇੱਕ ਵੱਡਾ ਮਕਸਦ ਆ ਉਹਦਾ ਇੱਕ ਪਾਰਟ ਆ। ਸੋ ਹੁਣ ਇਹਨਾਂ ਨੇ ਸਾਰੀ ਦੁਨੀਆ ਨੂੰ ਇੱਕ ਵਾਰੀ ਕੀਤਾ ਹੈ ਤੇ ਇਹ ਪਹਿਲਾ ਐਗਰੀਮੈਂਟ ਹੈ ਇਹਨਾਂ ਦੇ ਟੈਰਿਫ ਤੋਂ ਬਾਅਦ ਜਿਹੜਾ ਯੂਕੇ ਦੇ ਨਾਲ ਕੀਤਾ ਗਿਆ ਆ। ਸੋ ਇੱਕ ਸਿੰਬੋਲਿਕ, ਜੇ ਇਹਨੂੰ ਰਾਜਨੀਤਿਕ ਤੌਰ ਤੇ ਦੇਖਿਆ ਜਾਵੇ ਤੇ ਚਿੰਨ੍ਹਾਤਮਕ ਸਮਝੌਤਾ ਆ ਇਹ। ਜਦੋਂ ਡੀਲ ਇਹਨਾਂ ਨੇ ਅਨਾਉਂਸ ਕੀਤੀ ਆ ਤਾਂ ਉਹ ਸੈਕੰਡ ਵਰਲਡ ਵਾਰ ਦੀ ਏਟੀਐਥ ਐਨੀਵਰਸਰੀ ਦੇ ਉੱਤੇ ਯੂਰਪ ਜਿਹੜਾ ਸਿੰਬੋਲਿਕਲੀ ਇੰਪੋਰਟੈਂਟ ਹੋ ਗਿਆ ਸੀ ਦੋਵਾਂ ਦੇਸ਼ਾਂ ਦੇ ਲਈ। ਦੋਵੇਂ ਸਾਈਡਾਂ ਇਹਦੇ ਵਿੱਚ ਜੇਤੂ ਰਹੀਆਂ ਇੱਕ ਤਰੀਕੇ ਨਾਲ ਕਹਿ ਲਓ। ਬ੍ਰਿਟਨ ਜਿਹੜਾ ਆ ਉਹ ਡੀਲ ਦੇਖਦਾ ਹੈ ਕਿ ਅਸੀਂ ਕਾਮਯਾਬ ਹੋ ਗਏ ਹਾਂ ਵੀ ਜਿਹੜੀ ਰਾਸ਼ਟਰਪਤੀ ਟਰੰਪ ਨੇ ਪਹਿਲਾਂ ਸਾਡੇ ਤੇ ਸਖਤ ਅਪਰੋਚ ਕੀਤੀ ਸੀ ਜਾਂ ਸਖਤੀ ਕੀਤੀ ਸੀ, ਉਹਨੂੰ ਅਸੀਂ ਨਰਮ ਕਰ ਲਿਆ। ਦੂਜੇ ਪਾਸੇ ਅਮਰੀਕਾ ਇਹ ਕਹਿ ਰਿਹਾ ਹੈ ਕਿ ਸਾਨੂੰ ਹੋਰ ਮਾਰਕੀਟ ਦੀ ਐਕਸੈਸ ਮਿਲ ਗਈ ਹੈ, ਸਪੈਸ਼ਲੀ ਜਿਹੜੇ ਸਾਡੇ ਫਾਰਮਰ ਨੇ ਜਾਂ ਐਕਸਪੋਰਟਰ ਨੇ, ਉਹ ਉੱਥੇ ਜਾ ਕੇ ਜ਼ਿਆਦਾ ਚੰਗੀ ਤਰ੍ਹਾਂ ਆਪਣਾ ਮਾਲ ਵੇਚ ਸਕਣਗੇ। ਅਗਲੀ ਗੱਲਬਾਤ, ਇੱਕ ਡਰਾਊਡੀ ਨਾਂ ਦਾ ਪੀ ਐਚ ਡੀ ਸਟੂਡੈਂਟ ਅਮਰੀਕਾ ਦੇ ਵਿੱਚ, ਉਹਦੀ ਅੱਜ ਅਖਬਾਰਾਂ ਦੇ ਵਿੱਚ ਬਹੁਤ ਚਰਚਾ ਹੈ। ਮਾਮਲਾ ਕੀ ਹੈ? ਇਹ ਕਾਨੂੰਨੀ ਤੌਰ ਦੇ ਉੱਤੇ ਮਕੈਨੀਕਲ ਇੰਜੀਨੀਅਰਿੰਗ ਦੀ ਪੜ੍ਹਾਈ ਕਰਨ ਦੇ ਲਈ ਯੂਨੀਵਰਸਿਟੀ ਆਫ ਐਲਾਬਾਮਾ ਦੇ ਵਿੱਚ ਪੜ੍ਹਨ ਆਇਆ ਸੀ। ਇਹਨੂੰ ਮਾਰਚ ਦੇ ਵਿੱਚ ਡਿਟੇਨ ਕਰ ਲਿਆ। ਅਮਰੀਕਾ ਦੇ ਜਿਹੜੇ ਇਮੀਗ੍ਰੇਸ਼ਨ ਅਧਿਕਾਰੀ ਨੇ, ਉਹਨਾਂ ਨੇ ਉਹਨੂੰ ਗ੍ਰਿਫਤਾਰ ਕਰ ਲਿਆ, ਕਿਉਂਕਿ ਰਾਸ਼ਟਰਪਤੀ ਟਰੰਪ ਦਾ ਇਮੀਗ੍ਰੇਸ਼ਨ ਦੇ ਉੱਤੇ ਸਖਤੀ ਸੀ। ਕਿਹਾ ਉਹਨਾਂ ਨੇ ਇਹ ਕਿ ਇਹ ਸਾਡਾ ਰਾਸ਼ਟਰੀ ਸੁਰੱਖਿਆ ਦਾ ਮਸਲਾ ਆ, ਇਸ ਕਰਕੇ ਯੂਨੀਵਰਸਿਟੀ ਆਫ ਐਲਾਬਾਮਾ ਦੇ ਵਿੱਚ ਪੀ ਐਚ ਡੀ ਕਰ ਰਹੇ ਸਟੂਡੈਂਟ ਡਰੌਡੀ ਨੂੰ ਇਮੀਗ੍ਰੇਸ਼ਨ ਅਧਿਕਾਰੀਆਂ ਨੇ ਗ੍ਰਿਫਤਾਰ ਕਰ ਲਿਆ। ਹੁਣ ਉਹਦੇ ਤੋਂ ਬਾਅਦ ਉਹਦਾ ਕਿੱਦਾਂ ਰਾਸ਼ਟਰੀ ਸੁਰੱਖਿਆ ਨੂੰ ਖਤਰਾ ਆ, ਇਹਦਾ ਸਬੂਤ ਕੋਈ ਨਹੀਂ ਦਿੱਤਾ ਉਹਨਾਂ ਨੇ। ਉਹਨੂੰ ਜਿਹੜਾ ਉਹਦੇ ਉਹਦੇ ਉਹਨੂੰ ਡਿਟੈਂਸ਼ਨ ਸੈਂਟਰ ਲਿਊਸੀਆਨਾ ਦੇ ਵਿੱਚ ਭੇਜ ਦਿੱਤਾ। ਹੁਣ ਜਿਹੜਾ ਲਿਊਸੀਆਨਾ ਦਾ ਡਿਟੈਂਸ਼ਨ ਸੈਂਟਰ ਆ, ਉਹ ਇਹਦੇ ਘਰ ਤੋਂ ਤਿੰਨ ਸੌ ਮੀਲ ਦੂਰ ਆ। ਮਤਲਬ ਇੱਥੇ ਆਪਣੀ ਫੈਂਸੇ ਦੇ ਨਾਲ ਉਹ ਉੱਥੇ ਅਲਾਬਾਮਾ ਦੇ ਵਿੱਚ ਰਹਿੰਦਾ ਸੀ, ਉੱਥੋਂ ਤਿੰਨ ਸੌ ਮੀਲ ਦੂਰ ਡਿਟੈਂਸ਼ਨ ਸੈਂਟਰ ਦੇ ਵਿੱਚ ਭੇਜ ਦਿੱਤਾ। ਉਹਦਾ ਵੀਜ਼ਾ ਉਹਦੇ ਕੋਲ ਹੈਗਾ, ਸਰਕਾਰ ਨੇ ਉਹਦਾ ਵੀਜ਼ਾ ਕੈਂਸਲ ਕਰ ਦਿੱਤਾ ਬਿਨਾਂ ਉਹਨੂੰ ਦੱਸਿਓ ਵੀ ਕਿਉਂ। ਭਾਵੇਂ ਕਿ ਯੂਨੀਵਰਸਿਟੀ ਕਹਿੰਦੀ ਆ ਕਿ ਉਹ ਹਜੇ ਵੀ ਕਾਨੂੰਨੀ ਤੌਰ ਤੇ ਅਮਰੀਕਾ ਦੇ ਵਿੱਚ ਰਹਿ ਸਕਦਾ ਆ ਜਿੰਨਾ ਚਿਰ ਉਹ ਇਹਨੂੰ ਛੱਡ ਕੇ ਨਹੀਂ ਜਾਂਦਾ। ਦੋ ਚਾਰਜ ਉਹਦੇ ਉੱਤੇ ਲਾਏ ਸੀ, ਜਿਹੜੇ ਜਿਹੜੇ ਅਧਿਕਾਰੀ ਉਹ ਦੱਸਦੇ ਆ ਕਿ ਇਹਦਾ ਵੀਜ਼ਾ ਰਿਵੋਕ ਕੀਤਾ ਗਿਆ ਸੀ ਤੇ ਇਹ ਇੱਥੇ ਵੈਲਿਡ ਸਟੂਡੈਂਟ ਹੈ ਨਹੀਂਗਾ। ਇੱਕ ਚਾਰਜ ਜਿਹੜਾ ਆ ਉਹ ਬਾਅਦ ਦੇ ਵਿੱਚ ਡ੍ਰੌਪ ਹੋ ਗਿਆ ਜਦੋਂ ਸਰਕਾਰ ਨੇ ਐਡਮਿਟ ਕਰ ਲਿਆ ਕਿ ਜਿਹੜਾ ਵੀਜ਼ਾ ਇਸ਼ੂ ਆ ਉਹ ਜਿੰਨਾ ਚਿਰ ਉਹ ਛੱਡ ਕੇ ਨਹੀਂ ਜਾਂਦਾ ਉਨਾ ਚਿਰ ਉਹਦੇ ਉੱਤੇ ਨਹੀਂ ਲਾਗੂ ਹੁੰਦਾ। ਹੁਣ ਉਹਨੇ ਕਿਹਾ ਵੀ ਮੈਂ ਕਾਨੂੰਨੀ ਤੌਰ ਤੇ ਕੇਸ ਲੜਨਾ। ਡਰਾਊਡੀ ਜਿਹੜਾ ਉਹਨੇ ਉਹਨੂੰ ਆਸ ਸੀ ਕਿ ਮੈਂ ਆਪਣੇ ਆਪ ਨੂੰ ਪ੍ਰੂਵ ਕਰ ਦੂੰਗਾ ਕਿ ਮੈਂ ਤਾਂ ਸਿਰਫ ਪੜ੍ਹਨ ਪੜ੍ਹਾਉਣ ਵਾਲਾ ਬੱਚਾ ਆ ਜਾਂ ਸਟੂਡੈਂਟ ਆ, ਵੀ ਮੈਂ ਲੀਗਲੀ ਇੱਥੇ ਰਹਿ ਰਿਹਾ ਆ। ਜੱਜ ਨੇ ਉਹਨੂੰ ਬੌਂਡ ਦੇ ਉੱਤੇ ਰਿਲੀਜ਼ ਕਰਨ ਤੋਂ ਰਿਫਿਊਜ਼ ਕਰ ਦਿੱਤਾ। ਮਤਲਬ ਇਹ ਆ ਵੀ ਉਹਨੂੰ ਕਾਨੂੰਨੀ ਲੜਾਈ ਵੀ ਨਹੀਂ ਉਹ ਲੜ ਸਕਦਾ। ਹੁਣ ਕੀਤਾ ਕੀ ਆ ਉਹਨੇ? ਉਹਨੇ ਆਪਣੇ ਆਪ ਨੂੰ ਸੈਲਫ ਡਿਪੋਰਟ ਕਰਨ ਦਾ ਫੈਸਲਾ ਕਰ ਲਿਆ, ਕਿਉਂਕਿ ਕਈ ਹਫ਼ਤਿਆਂ ਤੱਕ ਉਹ ਅੰਦਰ ਬੰਦ ਆ, ਉਹਦੇ ਕੋਲੇ ਸੁਣਵਾਈ ਦਾ ਚਾਂਸ ਕੋਈ ਨਹੀਂ। ਉਹਨੇ ਮਤਲਬ ਹੱਥ ਖੜੇ ਕਰਤੇ, ਹਾਰ ਮੰਨ ਲਈ। ਉਹ ਕਹਿੰਦਾ ਭਾਈ ਮੈਂ ਅਮਰੀਕਾ ਆਪਣੇ ਆਪ ਹੀ ਛੱਡ ਕੇ ਚਲੇ ਜਾਣਾ, ਮੈਂ ਕੋਈ ਇਹਦੇ ਬਾਰੇ ਲੜਾਈ ਜਾਂ ਕਾਨੂੰਨੀ ਜਾਂ ਕੁਛ ਨਹੀਂ ਕਰਨਾ। ਹੁਣ ਉਹਦੀ ਜਿਹੜੀ ਫੈਂਸੇ ਆ, ਉਹਨੇ ਡਰੋਡੀ ਨੂੰ ਕਿਹਾ ਵੀ ਇਹ ਬੜਾ ਮਤਲਬ ਹਾਰਡ ਵਰਕਿੰਗ ਸਟੂਡੈਂਟ ਸੀ ਤੇ ਉਹਨਾਂ ਦੋਵਾਂ ਦੇ ਵਿੱਚ ਪਿਆਰ ਵੀ ਆ, ਤੇ ਉਹ ਹੁਣ ਵੀ ਉਹ ਕਦੇ ਵੀ ਕਿਸੇ ਰਾਜਨੀਤੀ ਦੇ ਵਿੱਚ ਇਨਵੋਲਵ ਨਹੀਂ ਹੋਇਆ। ਉਹਦਾ ਵਕੀਲ ਕਹਿੰਦਾ ਵੀ ਇਹ ਧੱਕਾ ਆ। ਅਟਾਰਨੀ ਡੇਵਿਡ ਰੋਜ਼ਾ ਨੇ, ਉਹ ਕਹਿੰਦੇ ਜਿਹੜਾ ਡਰੋਡੀ ਆ ਇਹਨੂੰ ਉਹਦੇ ਬੇਸਿਕ ਉਹਦੇ ਮੁੱਢਲੇ ਜਿਹੜੇ ਅਧਿਕਾਰ ਨੇ ਉਹਨਾਂ ਤੋਂ ਵੀ ਵਾਂਝਿਆ ਰੱਖਿਆ ਗਿਆ ਤੇ ਨਾ ਉਹਦਾ ਲੀਗਲ ਜਿਹਦਾ ਫੇਅਰ ਲੀਗਲ ਰਿਵਿਊ ਹੋਣਾ ਚਾਹੀਦਾ, ਉਹ ਉਹ ਅਲਟੀਮੇਟਲੀ ਹੁਣ ਇਸ ਗੱਲ ਦੇ ਉੱਤੇ ਉਹ ਕਰ ਗਿਆ। ਅਮਰੀਕਾ ਦੇ ਵਿੱਚ ਉਹਦਾ ਜਿਹੜਾ ਟਾਈਮ ਸੀਗਾ ਉਹ ਕਹਿ ਲਓ ਕਿ ਉਹ ਪੂਰਾ ਹੋ ਗਿਆ ਤੇ ਉਹਨੂੰ ਉਹਨੇ ਇੱਥੋਂ ਜਾਣ ਦਾ ਫੈਸਲਾ ਕਰ ਲਿਆ। ਇਹਦੇ ਨਾਲ ਹੀ ਅੱਜ ਦਾ ਪ੍ਰੋਗਰਾਮ ਇੱਥੇ ਸਮਾਪਤ ਕਰਦੇ ਹਾਂ।